ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਜੀ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਹੈਗਾ ਥੋੜ੍ਹਾ ਜਿਹਾ ਖੁਸ਼ੀਆਂ ਦਾ ਦਿਨ, ਖੁਸ਼ੀਆਂ ਦਾ ਮੌਕਾ, ਤੇ ਕਿਉਂਕਿ ਅੱਜ ਹੈਗਾ ਆਪਣਾ ਬਰਥਡੇ ਤੇ ਤਰੀਕ ਹੋ ਗਈ ਅਠਾਰਾਂ ਅਗਸਤ ਤੇ ਟਾਈਮ ਹੋ ਗਿਆ ਸਵੇਰ ਦਾ ਕਿੰਨੇ ਵਜੇ ਨੇ?
ਡੇਢ ਵੱਜ ਗਿਆ,
ਬਾ
ਡੇਢ ਵੱਜ ਗਿਆ, ਇੱਕ ਚੌਂਤੀ।
ਸਵੇਰ ਦਾ ਡੇਢ ਵੱਜ ਗਿਆ, ਇੱਕ ਚੌਂਤੀ ਹੋ ਗਏ। ਤੇ ਅੱਜ ਆਪਣਾ ਜਨਮ ਦਿਨ ਹੈਗਾ ਤੇ ਬਣੇ ਰਹੋ ਆਪਣੇ ਬਲੌਗ ਦੇ ਵਿੱਚ। ਤੇ ਅੱਜ ਦੇਖਦੇ ਹਾਂ ਕੀ ਕੀ ਕਰਦੇ ਆਪਾਂ ਜਨਮ ਦਿਨ ਤੇ। ਤੇ ਰਾਤ ਅਸੀਂ ਸ਼ਿਫਟ ਲਾ ਜਾਂਦੀ ਤੇ ਮੈਂ ਅੱਧਾ ਘੰਟਾ ਪਹਿਲਾਂ ਆ ਗਿਆ ਤੇ ਮਨਪ੍ਰੀਤ ਹੁਣ ਆਏਗਾ ਤੇ ਇਹਨੇ ਆਪਣੇ ਲਈ ਇੱਕ ਸਰਪ੍ਰਾਈਜ਼ ਲਿਆਂਦਾ ਤੇ ਇਹ ਆਪਣੇ ਲਈ ਕੁਝ ਖਾਣ ਨੂੰ ਲੈ ਕੇ ਆਏਗਾ। ਵੈਸੇ ਹੱਕ ਤਾਂ ਮੇਰਾ ਸੀ ਪਾਰਟੀ ਕਰਨ ਦਾ, ਪਰ ਲੈ ਕੇ ਇਹ ਆਇਆ ਮੇਰੇ ਲਈ। ਚਲੋ ਹੁਣ ਇਹਨੂੰ ਕਰਦੇ ਆਪਾਂ ਖੋਲ੍ਹ ਕੇ ਦੇਖਦੇ ਹਾਂ ਵਿੱਚ ਕੀ ਲੈ ਕੇ ਆਇਆ। ਮੈਨੂੰ ਇਹ ਦੱਸ ਨਹੀਂ ਰਿਹਾ ਵੀ ਕੀ ਇਹਦੇ 'ਚ, ਤੇ ਕਹਿੰਦਾ ਆਪ ਹੀ ਖੋਲ੍ਹ ਕੇ ਦੇਖ। ਤੇ ਹੁਣ ਆਪਾਂ ਇਹਨੂੰ ਖੋਲ੍ਹ ਕੇ ਦੇਖ ਦਿਆਂਗੇ ਤੇ ਵਿੱਚੋਂ ਕੀ ਨਿਕਲਦਾ। ਤੇ ਇਹ ਵੀ ਨਹੀਂ ਦੱਸ ਰਿਹਾ ਵੀ ਵਿੱਚ ਕੋਈ ਖਾਣ ਵਾਲੀ ਚੀਜ਼ ਆ ਕਿ ਨਹੀਂ, ਪਰ ਖਾਣ ਵਾਲੀ ਖਾਣ ਵਾਲੀ ਚੀਜ਼ ਆ, ਉਹਦੇ ਲਿਖਿਆ ਵੀ ਇਹਦੇ ਉੱਤੇ ਪਿਆ, ਇਹ taste will make you happy.
ਖਾਣੇ ਵਾਲੀ ਆ, ਖਾਣੇ ਵਾਲੀ ਆ, ਖਾਣੇ ਵਾਲੀ ਆ,
ਤੇ ਕੁਝ ਖਾਣ ਵਾਲੀ ਚੀਜ਼ ਆ, ਆਹ ਡਿਪ ਐਂਡ ਡਿਪ ਤੋਂ ਇਹ ਲੈ ਕੇ ਆਇਆ ਕੋਈ, ਕਹਿੰਦਾ ਕੋਈ ਮਿੱਠੀ ਚੀਜ਼।
ਮਿੱਠੀ ਚੀਜ਼ ਆ।
ਅੱਗੇ ਦੇਖਦੇ ਇਹਨੂੰ ਖੋਲ੍ਹ ਕੇ ਹੁਣ ਆਪਾਂ। ਤੇ ਆਪਾਂ ਬੈਠਿਆਂਗੇ ਪੋਰਟ ਦੇ ਉੱਤੇ, ਆ ਖੜੇ ਨੇ ਇੱਧਰ ਸਮੁੰਦਰੀ ਜਹਾਜ਼ ਸਾਰੇ। ਉਹ ਟਾਈਮ ਕਾਫੀ ਹੋਣ ਕਰਕੇ ਕੋਈ ਇੰਨੀ ਜ਼ਿਆਦਾਤਰ ਇੱਥੇ ਹੈ ਨਹੀਂਗਾ, ਬਸ ਅਸੀਂ ਦੋ ਜਾਣੇ ਆ, ਬਾਕੀ ਦੋ ਚਾਰ ਬੰਦੇ ਉੱਧਰ ਉੱਧਰ ਫਿਰ ਰਹੇ ਨੇ ਜਿਹੜੇ ਉਹ ਨੇਗੇ। ਹੁਣ ਇਹਦੀ ਕਰਦੇ ਆਪਾਂ ਅਨਬਾਕਸਿੰਗ, ਖੋਲ੍ਹਦੇ ਇਹਨੂੰ। ਲਓ ਜੀ, ਤੇ ਖੋਲ੍ਹਦੇ, ਬੜਾ ਪੈਕਿੰਗ ਆ। ਉਹ ਵਾਹ, ਪੈਕਿੰਗ ਇਸ ਹਿਸਾਬ ਨਾਲ ਕੀ ਦੇਖ ਕੀ ਕਿੱਧਰ ਕਿੱਧਰ ਨੂੰ ਖੁੱਲੂ ਇਹ। ਉਹਦਾ ਕੇਕ ਹੈ ਬਾਬਾ।
ਹੈਪੀ ਬਰਥਡੇ ਬਾਈ।
ਧੰਨਵਾਦ ਜੀ, thank you, thank you brother. ਤੇ ਕੇਕ ਹੈ ਜੀ, ਆਪਾਂ ਹੁਣ ਕੱਟ ਹੀ ਲੈਣਾ। ਚਲੋ ਵੀਡੀਓ ਚੱਲਦੀ ਜੀ।
ਖਾਣ ਲਈ ਕਰਦ, ਤੰਗਲੀ ਤੇ ਚਮਚਾ। ਇਹਨੂੰ ਵੈਸੇ ਕੁਛ ਹੋਰ ਕਹਿੰਦੇ ਨੇਗੇ, ਇਹਨੂੰ ਕੀ ਕਹਿੰਦੇ ਨੇ, ਤੈਨੂੰ ਕੁਛ ਪਤਾ?
ਨਾ ਬਈ, ਭੁੱਲ ਗਿਆ।
ਤੂੰ ਭੁੱਲ ਗਿਆ।
ਆਏ ਭੁੱਲ ਗਿਆ ਨਾ ਦਾ ਮਤਲਬ।
ਪਰ ਆਪਾਂ ਤੰਗਲੀ ਤੁੰਗਲੀ ਕਹਿ ਦਈਦੀ ਆ। ਤਾਂ ਭਾਈ ਕਰਦ ਤੇ ਚਮਚ ਤੇ ਵਿਦ ਨੈਪਕਿਨ ਜੀ। ਤੇ ਕੱਟਦੇ ਆ ਕੇਕ ਬਰਥਡੇ ਦਾ। ਕੱਟੀਏ ਫਿਰ।
ਕੱਟ ਦੇ ਬਾਈ, ਚੱਕ ਦੇ।
ਖੜ ਜਾ, ਖੜ ਜਾ, ਖੜ ਜਾ, ਅੰਦਰੋਂ ਖੁੱਲੂ ਅੱਗੇ ਟਰੇ ਜੀ ਇੱਕ ਨਿਕਲਦੀ ਆ ਓਏ।
ਨਿਕਲ ਜੂਗੀ।
ਤੇ ਆਏ ਹਾਏ, ਡੱਬਾ ਸਾਈਡ ਤੇ ਕਰ ਦੇਣਗੇ ਇਸ ਤਰ੍ਹਾਂ ਗੱਲ ਨਹੀਂ। ਮੋਮਬੱਤੀਆਂ ਤਾਂ ਹੈ ਨਹੀਂ, ਚੱਲ ਐਂ ਸਾਰ ਦੇਣਗੇ।
ਐਂ ਚੱਲਣ ਦੇ ਅੱਜ ਤਾਂ।
ਕਿ ਇੱਧਰੋਂ ਹੀ ਕੱਟਦਾ ਈ?
ਜਿੱਥੋਂ ਮਰਜ਼ੀ ਕੱਟ ਦੇ, ਇਹ ਤਾਂ ਆਪਾਂ ਦੋਨੇ ਹੀ ਆ ਇੱਥੇ।
ਹੈਪੀ ਬਰਥਡੇ ਦਾ ਕਹਿ ਕੋਈ ਕੋਈ ਕਰ ਕੋਈ ਕਿਰਪਾ।
ਚੱਲ ਚੱਲ ਚੱਲ, ਹੈਪੀ ਬਰਥਡੇ ਬਾਈ ਜੀ।
ਆਪ ਹੀ ਲਾ ਲਾ, ਇੱਥੇ ਕਿਹੜਾ ਕੋਈ ਹੈਗਾ। Happy ਬਰਥਡੇ ਟੂ you.
ਹੋਰ। ਚੱਕ ਬਾਈ।
ਚੱਕ ਬਈ ਤੇਰੇ ਦੀ।
ਇਹ ਮਤਲਬ ਬਾਹਲਾ ਚੋਕਲੇਟੀ ਜਾ ਆ।
ਥੋੜਾ ਜਿਹਾ ਜ਼ਿਆਦਾ ਫਲੇਵਰ ਚਾਕਲੇਟ ਆ, ਕੱਟਿਆ ਵੀ ਨਹੀਂ ਜਾਂਦਾ ਨਾ। ਤਾਂ ਪਹਿਲਾਂ ਤੂੰ ਆਹ ਕਰ ਟੇਸਟ, ਤੈਨੂੰ ਖਵਾ ਲੈ ਕੇ ਆਇਆ। ਧੰਨਵਾਦ ਭਾਈ ਮਣੀ ਬਾਈ।
ਚੱਕ ਬਾਈ ਨਾ।
ਲੈ ਫੜ, ਤੂੰ ਮੂੰਹ ਕਰ ਆਗਾ ਉਹ ਸਾਰਾ ਖਾਲਾ ਯਾਰ, ਉਹ ਦਬੀ ਜਾਂਦਾ ਗਾ। ਖਾਣ ਦੀ ਹੁਣ ਆਪਾਂ ਕੋਈ ਗੱਲ ਨਹੀਂ।
ਹੂੰ। ਟੇਸਟ ਦੇਖ ਚੱਕ ਕੇ।
ਪਹਿਲਾਂ ਤੂੰ ਆ ਮੈਨੂੰ ਖਵਾ ਲੈ, ਤੂੰ ਆ ਕਾਰ ਵਿਹਾਰ ਜਰਾ ਪੂਰਾ ਕਰ।
ਕਾਰ ਬਿਹਾਰ ਤਾਂ ਪੂਰੇ ਕਰਾਂਗੇ ਬਾਬੇ।
ਲੈ ਆ ਖਵਾ ਮੈਨੂੰ ਆ।
ਦਾ ਬਾਈ, ਹੈਪੀ ਬਰਥਡੇ।
Thank you ਜੀ। ਇੱਕ ਨੰਬਰ ਆਈ ਗੱਲ।
ਹੂੰ, ਟੇਸਟ ਘੈਂਟ ਆ।
ਪੂਰੀ ਸਿਰਾ। ਹਾਂਜੀ, ਤੇ ਕਰਦੇ ਹਾਂ ਹੁਣ ਆਪਾਂ ਕੇਕ ਇੰਜੋਏ। ਤੇ ਕੇਕ ਦੇਖੋ ਪਹਿਲਾਂ ਸਾਡਾ ਪੂਰਾ ਚੋਕਲੇਟੀ ਹੈਗਾ। ਆਈ ਆਈ ਚੋਕਲੇਟੀ ਕੇਕ। Thanks Manpreet Singh. ਸ਼ੋਬਰ ਨੇ ਵਰਦੀ ਵੀ ਨਹੀਂ ਲਾਹੀ, ਇਸ ਤਰ੍ਹਾਂ ਹੀ ਆ ਗਿਆ। ਖਾ ਇਹਨੂੰ ਯਾਰ।
ਚੱਕ ਤੂੰ ਵੀ ਚੱਕ।
ਇਹ ਇੱਕ ਮਿੰਟ, ਆਪਾਂ ਐ ਕਰ ਇਹਨੂੰ ਪੀਸ ਕਰ ਇਹਨੂੰ ਛੋਟੇ ਛੋਟੇ ਪੀਸ ਕਰਕੇ ਤੰਗਲੀ ਨਾਲ ਖਾਵਾਂਗੇ।
ਹੂੰ।
ਐ ਆ ਬੇਟੇ ਇਹ। ਹੂੰ You understand?
ਹੂੰ।
Up tray ਜੀ ਫੜ ਇਹ। ਖਰਚਾ ਨਾ ਯਾਰ, ਫਿਰ ਅਸੀਂ ਹੱਥਾਂ ਨਾਲ ਦੇਖ ਲੈ ਤੈਨੂੰ ਕਹਿ।
ਓਏ ਪਤਾ ਹੀ ਹੈ ਪੰਜਾਬੀ ਜੇ ਅੜ ਗਏ ਤਾਂ।
ਇਹਦਾ ਸੜਤੇ ਦਾ ਕਾਹਨੂੰ ਇਹਨੂੰ ਸ਼ੱਕ।
ਸ਼ੱਕ ਆਏ ਇਹ ਬੈੱਡ ਤਾਂ ਹੀ ਉਹਨਾਂ ਨੇ ਸਾਰੀਆਂ ਚੀਜ਼ਾਂ ਦਿੱਤੀਆਂ ਹੋਈਆਂ ਨੇ, ਵਿੱਚ ਹੀ ਕਰਦ, ਵਿੱਚੋਂ ਤੰਗਲੀ ਤੇ ਵਿੱਚੋਂ ਚਮਚਾ।
ਹੂੰ ਬੱਬੇ ਸਹੀ ਆ। ਹੂੰ
ਵੀ ਪਹਿਲਾਂ ਇਹਦੇ ਨਾਲ ਕਰਦ ਨਾਲ ਕੱਟੋ, ਫਿਰ ਤੰਗਲੀ ਨਾਲ ਚੱਕੋ, ਤੇ ਜਿਹੜਾ ਪਾਣੀ ਜਿਹਾ ਥੱਲੇ ਆ ਚਾਕਲੇਟ ਜੀ ਬਚ ਗਈ, ਇਹਨੂੰ ਚਮਚੇ ਨਾਲ ਖਾਓ।
ਇਹ ਚਮਚੇ ਨਾਲ ਚੱਕ
ਐਂ ਇਹ ਸਾਰੀਆਂ ਚੀਜ਼ਾਂ ਅਲੱਗ-ਅਲੱਗ ਨੇ ਇਹ, ਤਾਂ ਹੀ ਉਹਨਾਂ ਨੇ ਸਮਾਨਾ ਸਾਰਾ ਪਾ ਕੇ ਦਿੱਤਾ ਨਾਲ।
ਸਮਾਨਾ ਬੱਬੇ ਦਿੰਦੇ ਨੇ ਅਗਲੇ,
ਹੂੰ
ਬਸ ਇੰਨਾ ਵੀ ਟੀਸ਼ੂ ਇੱਕ ਹੀ ਦਿੰਦੇ ਨੇ,
ਟੀਸ਼ੂ ਤਾਂ ਚੱਲ ਇੱਕ ਤੇਰਾ ਸ਼ੱਕ।
ਬਹੁਤ ਆ ਛੱਡਦੇ।
ਲੈ ਲਓ ਜੀ, ਹੁਣ ਕਰਦੇ ਆਪਾਂ ਕੇਕ ਇੰਜੋਏ।
ਚੱਕ
ਇਹ ਆਪਣਾ ਕੇਕ।
ਚੱਕ ਲਾ।
ਹਾਂਜੀ, ਤੇ ਕੇਕ ਵਗੈਰਾ ਆਪਾਂ ਖਾ ਲਿਆ ਤੇ ਹੁਣ ਚੱਲਦੇ ਹਾਂ ਰੂਮ ਵੱਲ ਨੂੰ। ਤੇ ਤੁਹਾਨੂੰ ਰਾਤ ਦੇ ਵੱਜ ਗਏ ਦੋ ਸਵੇਰ ਦੇ, ਤੁਹਾਨੂੰ ਵਿਊ ਚੈੱਕ ਕਰਾਉਣੇ ਹੁਣ ਆਪਾਂ ਲੇਕ ਦਾ।
ਟਾਈਮ ਵੀ ਬਾਹਲਾ ਹੋ ਗਿਆ, ਢਾਈ ਵਜੇ,
ਇੱਕ ਮਿੰਟ, ਆਪਾਂ ਕੈਮਰਾ ਪੁੱਠਾ ਕਰ ਦਈਏ। ਦੇਖੋ ਜੀ, ਸਵੇਰ ਦਾ ਐ ਵਧੀਆ ਠੰਡੀ ਠੰਡੀ ਹਵਾ ਆ ਰਹੀ ਹੈਗੀ।
ਢਾਈ ਵਜੇ ਪਏ।
ਸਵੇਰ ਦੇ ਢਾਈ ਵੱਜ ਗਏ। ਚੱਲ ਚੱਲੀਏ, ਜਮਾਂ ਸ਼ਾਂਤੀ ਹੈਗੀ, ਵਧੀਆ ਮਾਹੌਲ ਆ, ਸ਼ਾਂਤ ਸ਼ਾਂਤ। ਹੁਣ ਅਸੀਂ ਜਾਣਾ ਇੱਧਰ ਨੂੰ, ਆਹ ਲਾਈਟਾਂ ਤੋਂ ਕ੍ਰੋਸਿੰਗ ਕਰਕੇ ਰੋਡ ਦੇ ਪਰਲੀ ਸਾਈਡ ਹੋ ਕੇ, ਤੇ ਉਹ ਉੱਧਰ ਸਾਹਮਣੇ ਸਾਡੀਆਂ ਬਿਲਡਿੰਗਾਂ ਨੇਗੀਆਂ, ਉੱਥੇ ਚੱਲ ਜਾਂਗੇ। ਚਲੋ ਜੀ, ਆਹ ਬਣਿਆ ਹੋਇਆ ਰਸਤਾ।
ਇੱਥੇ ਦੱਬ ਕੇ ਜਾਣਾ ਕਿ
ਸੁੱਚ ਦੱਬਣੀਆਂ ਦੱਬਦੇ ਨਹੀਂ, ਹੁਣ ਹੈ ਤਾਂ ਹੈ ਨਹੀਂ ਕੁਛ।
ਦਿਖਾਉਣਾ ਚਾਹੀਦਾ ਵੈਸੇ ਆਪਾਂ ਨੂੰ।
ਹੈਂ, ਉਹ ਕੁਛ ਨਹੀਂ ਹੁੰਦਾ। ਆ ਜਾ ਆ ਜਾ, ਆ ਜਾ, ਹੈ ਨਹੀਂ ਕੁਛ, ਖਾਲੀ ਆ ਸੜਕ, ਸੁੱਚ ਦੱਬਣ ਨੂੰ ਕੀ ਆ। ਖੜ ਜਾ, ਹੁਣ ਇੱਧਰ ਗੱਡੀ ਆਉਂਦੀ ਆ। ਆਹ ਦੇਖ ਲਓ, ਇੱਥੇ ਵੇਟ ਲਿਖਿਆ ਹੋਇਆ ਜੀ। ਜਦੋਂ ਆਪਾਂ ਇਹ ਦੱਬਤਾ, ਵੇਟ ਲਿਖਿਆ ਆ ਗਿਆ, ਤੇ ਉਸ ਤੋਂ ਬਾਅਦ ਉਹ ਸਾਹਮਣੇ ਜਿੱਥੇ ਰੈੱਡ ਲਾਈਟ ਉੱਥੇ ਗ੍ਰੀਨ ਆ ਜੂਗੀ। ਤੇ ਉਹ ਦੇਖੋ, ਹੁਣ ਹਰੀ ਬਲਿੰਕ ਕਰਨ ਲੱਗ ਗਈ ਉੱਧਰ, ਉਹਨਾਂ ਨੂੰ ਰੋਕਣ ਲਈ ਗਏ ਤਾਂ, ਤੇ ਉੱਧਰ ਰੈੱਡ ਹੋ ਗਈ ਤੇ ਯੈਲੋ ਹੋ ਗਈ, ਰੈੱਡ ਹੋ ਗਈ, ਤੇ ਹੁਣ ਆਪਣੇ ਲਈ ਗ੍ਰੀਨ ਸਿਗਨਲ ਹੋ ਗਿਆ, ਤੇ ਹੁਣ ਆਪਾਂ ਰੋਡ ਕ੍ਰਾਸ ਕਰ ਦਿਆਂਗੇ। ਵੈਸੇ ਕਰਨਾ ਹੁੰਦਾ ਉਹ ਪਿੱਛੇ ਵਾਲੇ ਰੋਡ 'ਚ ਅਸੀਂ ਨਹੀਂ ਕੀਤਾ, ਸਾਡੀ ਗਲਤੀ ਆ ਉੱਥੇ, ਪਰ ਜੇ ਟ੍ਰੈਫਿਕ ਨਾ ਹੋਵੇ ਫਿਰ ਆਪਾਂ ਕ੍ਰਾਸ ਕਰ ਸਕਦੇ ਆਂਗੇ। ਹੁਣ ਚੱਲਦੇ ਹਾਂ ਆਪਾਂ ਆਪਣੇ ਰੂਮ ਵੱਲ ਨੂੰ। ਪਹਿਲਾਂ ਪੀਂਦੇ ਇੱਥੇ ਪਾਣੀ, ਇੱਥੇ ਵਾਟਰ ਕੂਲਰ ਲੱਗਿਆ ਹੋਇਆ। ਕੀ ਤੇ ਲੱਗਾ ਹੀ ਕੇਕ ਜਾ ਖਾ ਕੇ, ਕੇਕ ਹੈ ਵੀ ਬਹੁਤ ਸੀਗਾ।
ਉਹਨੇ ਕਿਹਨੇ ਰਿਜਾਤ ਆ।
ਔਰ ਜਾਂ ਤਾਂ ਸਾਨੂੰ ਅਸੀਂ ਰੋਟੀ ਨਹੀਂ ਸੀ ਖਾਧੀ, ਨਾਲੇ ਕੱਲ੍ਹ ਦੀ ਦੁਪਹਿਰ ਦੀ ਖਾਧੀ ਹੋਈ ਹੈਗੀ, ਸਵੇਰ ਦੀ ਪੂਰੀ ਫੁੱਲ ਭੁੱਖ ਲੱਗੀ ਸੀ ਵੀ ਪਾਣੀ ਅੱਜ ਵੀ ਕੇਕ ਰੱਜ ਕੇ ਖਾਵਾਂਗੇ, ਵੀ ਉਸ ਤੋਂ ਬਾਅਦ ਰੋਟੀ ਖਾ ਲਾਂਗੇ। ਉਹ ਕੇਕ ਅਸੀਂ ਮਸਾਂ ਖਾਧਾ ਦੋ ਘੰਟਿਆਂ 'ਚ। ਤੇ ਪੀਂਦੇ ਹਾਂ ਪਾਣੀ।
ਹਾਂਜੀ, ਤੇ ਪਹੁੰਚਣ ਵਾਲੇ ਬਸ ਆਪਾਂ ਆਪਣੀ ਬਿਲਡਿੰਗ ਕੋਲੇ, ਤੇ ਆ ਗਏ ਸੀ ਇੱਧਰ ਪਾਰਕਿੰਗ 'ਚ। ਤੇ ਚਾਰੇ ਪਾਸੇ ਸਭ ਕੁਝ ਖੜਾ ਹੀ ਹੈਗਾ, ਦੁਕਾਨਾਂ ਵਗੈਰਾ ਕਾਫੀ ਬੰਦ ਹੋ ਗਈਆਂ, ਤੇ ਜਿਹੜੇ ਚੌਵੀ ਘੰਟੇ ਵਾਲੇ ਮਾਲ ਨੇ ਉਹ ਦੂਸਰੀ ਸਾਈਡ ਉਹ ਖੁੱਲੇ ਹੋਣਗੇ ਇਕੱਲੇ। ਬਾਕੀ ਟਾਮੀ ਟੱਲੀ ਗੱਡੀ ਜਾ ਰਹੀ ਹੈ, ਜਿਵੇਂ ਆਹ ਜਾ ਰਹੀ ਹੈ ਇੱਕ, ਇਹ ਵੀ ਟੈਕਸੀ ਹੈਗੀ, ਤੇ ਬਾਕੀ ਸਾਰਾ ਕੁਝ ਬੰਦ ਹੈ। ਉਧਰ ਆ ਗਈ ਉਹ ਬਿਲਡਿੰਗ ਗੁੱਚੀ ਵਾਲੇ ਸੱਪ ਵਾਲੀ। ਏਸੀਆਂ ਦਾ ਪਾਣੀ ਕਿਵੇਂ ਟਪਕ ਟਪਕ ਡਿੱਗਦਾ ਹਨਾ।
ਹੁਣ ਘਟ ਜੂ ਇਹ ਵੀ ਕੰਮ।
ਹੁਣ ਘੱਟ ਜੂ, ਹਾਂ, ਬਸ ਪੰਦਰਾਂ ਦਿਨਾਂ ਦੀ ਗਰਮੀ ਹੋਰ ਹੈ ਇੱਥੇ, ਪੰਦਰਾਂ ਤੇ ਵੀਹ ਦਿਨਾਂ ਦੀ, ਇਸ ਤੋਂ ਬਾਅਦ ਮੌਸਮ ਸਹੀ ਹੋ ਜੂ ਇੱਥੇ। ਕਿਉਂਕਿ ਆਪਾਂ ਨੂੰ ਤਾਂ ਇਹਦੇ ਬਾਰੇ ਨਹੀਂ ਪਤਾ, ਬਟ ਜਿਵੇਂ ਆਪਾਂ ਨੂੰ ਦੱਸਿਆ ਇੱਥੇ ਪੁਰਾਣੇ ਬੰਦਿਆਂ ਨੇ, ਉਹਨਾਂ ਨੇ ਦੱਸਿਆ ਸਾਨੂੰ, ਕਹਿੰਦੇ ਵੀ ਪੰਦਰਾਂ ਦਿਨਾਂ ਤੱਕ ਮੌਸਮ ਸਹੀ ਹੋ ਜਾਊਗਾ ਤੇ ਪੈ ਜੂ ਫਰਕ ਕਾਫੀ।
ਪੁਰਾਣੇ ਬੰਦੇ ਦੱਸਦੇ।
ਤੇ ਵੈਸੇ ਸੋਹਣਾ ਬਹੁਤ ਆ ਬਈ, ਇੱਕ ਤਰ੍ਹਾਂ ਦਾ ਜੰਨਤ ਆ ਗਈ ਘੁੰਮਣ ਫਿਰਨ ਨੂੰ ਇੱਥੋਂ, ਕਿਉਂਕਿ ਰਾਤ ਨੂੰ ਜਿਹੜਾ ਵਿਊ ਹੁੰਦਾ ਨਾ ਇਹ ਰੋਡਾਂ ਤੇ ਚੈੱਕ ਕਰਨ ਵਾਲਾ ਹੁੰਦਾ ਹੈਗਾ, ਲਾਈਟਿੰਗ ਵਾਲਾ।
ਐਂ ਨਿਕਲ ਚੱਲੀਏ ਆਪਾਂ ਇੱਧਰ ਦੀ।
ਜਦੋਂ ਅਸੀਂ ਵੀ ਰਾਤ ਦੀ ਸ਼ਿਫਟ ਹੁੰਦੀ ਤੇ ਸਾਡੀ ਹਾਈਵੇ ਹਾਈਵੇ ਤੇ ਜਾਂਦੇ ਜਦੋਂ ਵੀ ਇੰਨਾ ਕੁ ਜ਼ਿਆਦਾ ਸੋਹਣਾ ਲੱਗਦਾ ਵੀ ਬਸ ਗੱਲਾਂ ਹੀ ਛੱਡ ਦੋ, ਵੀ ਡਿਜ਼ਾਈਨ ਬਣਾਏ ਪਏ ਨੇ ਸੜਕਾਂ ਦੇ।
ਮੋਟਰਸਾਈਕਲ ਦੀ ਲਾਈਟ ਦੀ ਜ਼ਰੂਰਤ ਨਹੀਂ। ਮੋਟਰਸਾਈਕਲ ਦੀ ਲਾਈਟ ਨਹੀਂ ਬਾਲਦੇ ਆਪਾਂ ਨਾਲ।
ਹਾਂ, ਵੀ ਇੰਨਾ ਕੁ ਜ਼ਿਆਦਾ ਚਾਨਣ ਆ ਵੀ ਆਪਾਂ ਨੂੰ ਆਪਣੇ ਵਹੀਕਲ ਦੀ ਲਾਈਟ ਲਾਉਣ ਦੀ ਜ਼ਰੂਰਤ ਵੀ ਨਹੀਂ ਹੈਗੀ, ਬਸ ਸਿਰਫ ਉਹ ਆਪਾਂ ਵੀ ਰੂਲ ਆ ਵੀ ਆਪਾਂ ਨੂੰ ਚਲਾਉਣੀ ਪੈਂਦੀ ਹੈਗੀ, ਇੰਨਾ ਚਾਨਣ ਆ ਰੋਡਾਂ ਦੇ ਉੱਤੇ। ਐਂ ਜਾਣਾ ਕਿ ਇੱਧਰ ਤੇ ਜਾਣਾ?
ਇੱਧਰ ਹੀ ਆਏ।
ਚੱਲਾਂ ਹੀ ਚੱਲਾਂ। ਤੇ ਇੱਥੇ ਰਹਿੰਦੀਆਂ ਨੇ ਬਿੱਲੀਆਂ। ਮੈਂ ਥੋੜਾ ਡਰ ਕੇ ਭੱਜ ਗਈ। ਇਹ ਆ ਗਈ ਫੋਰਟ, ਫੋਰਟ ਦੀ ਕੰਧ ਡਿਜ਼ਾਈਨਿੰਗ ਕੀਤੀ ਹੋਈ ਹੈ ਲਾਈਟਾਂ ਦੇ ਨਾਲ ਨਾਲ। ਤੇ ਕਿਲਾ ਹੈਗਾ ਸਾਈਡ ਤੇ,
ਇਹ ਝੰਡਾ ਕਿਹੜਾ ਲਾਇਆ ਵਾ?
ਝੰਡਾ ਕਿਸੇ ਹੋਰ ਦੇਸ਼ ਦਾ ਨਾ, ਪਰ
ਦੇਸ਼ ਦਾ ਹੁਣ ਹੋਰ ਕੀ ਕੀ ਪਤਾ ਨੀ ਕੀ ਹੋਇਆ ਵਾ।
ਕੋਈ ਹੋਰ ਇੱਥੇ ਕੋਈ ਉਹ ਨਾ ਹੋਵੇ। ਚਲ ਆਪਾਂ ਨੂੰ ਕੀ ਪਤਾ ਇੱਥੋਂ
ਵੀ ਇਹਨਾਂ ਦੀ ਇਤਿਹਾਸਕ ਜਗ੍ਹਾ ਹੋਊਗੀ।
ਕੋਈ ਹੋਊ ਇਤਿਹਾਸ ਇੱਥੋਂ ਦਾ, ਆਪਾਂ ਨੂੰ ਕੀ ਪਤਾ ਹੁਣ। ਬਸ ਉਹ ਸਾਹਮਣੇ ਸਾਡੀ ਬਿਲਡਿੰਗ ਆ, ਬਸ ਉਹ ਆ ਗਈ। ਨਹੀਂ ਉਹ ਨਹੀਂ ਹੈਗੀ ਓਏ, ਉਹੀ ਆ, ਹਾਂ ਉਹ ਵੱਡੀ ਆ ਜਿਹੜੀ ਉਹ ਸਾਹਮਣੇ ਵਿਚਾਲੇ।
ਉਹੀ ਆ ਵੱਡੇ ਵਾਲੀ।
ਚਲੋ ਜੀ,
ਆਹੀ ਟੱਪ ਜਾਣਾ।
ਆਹ ਗੱਡੀਆਂ ਸਾਰੀਆਂ ਇਸ ਤਰ੍ਹਾਂ ਹੀ ਖੜੀਆਂ ਨੇ ਇੱਥੇ। ਆਹ ਤੋਪਾਂ ਆਈਆਂ ਅੱਗੇ।
ਅਨਲੌਕ ਹੀ ਆ ਨਾਲੇ ਆਪਾਂ ਬਸ ਇੰਨਾ ਵੀ ਛੇੜ ਨਹੀਂ ਸਕਦੇ, ਇਹਦਾ ਖੋਲ ਕੇ ਦਿਖਾਉਂਦੇ।
ਹਾਂ, ਹਾਂਜੀ, ਤੇ ਇਹ ਵਲੌਗ ਦੀ ਆਪਾਂ ਕਰਦੇ ਹਾਂ ਇੱਥੇ ਸਮਾਪਤੀ, ਤੇ ਕਿਉਂਕਿ ਇਸ ਤੋਂ ਬਾਅਦ ਚੱਲੇ ਆਪਾਂ ਰੂਮ ਦੇ ਵਿੱਚ, ਤੇ ਆਪਣਾ ਜਿਹੜਾ ਦੂਸਰਾ ਵਲੌਗ ਹੋਊਗਾ ਤੇ ਉਧਰ ਆਪਾਂ ਕੱਲ੍ਹ ਨੂੰ ਚੱਲਦੇ ਹਾਂ ਕਿਤੇ ਘੁੰਮਣ, ਤੇ ਥੋੜ੍ਹਾ ਜਿਹਾ ਉਧਰ ਬੀਚ ਤੇ ਚੱਲਾਂਗੇ ਤਾਂ।
ਕੱਲ੍ਹ ਨੂੰ ਚੱਲਾਂਗੇ, ਕੱਲ੍ਹ ਛੁੱਟੀ ਆ ਆਪਣੀ,
ਹਾਂ, ਤੇ ਕੱਲ੍ਹ ਨੂੰ ਚੱਲਣਗੇ ਆਪਾਂ ਬੀਚ ਤੇ, ਤੇ ਨਾਲੇ ਸ਼ਿਫਟ ਕੱਲ੍ਹ ਨੂੰ ਮੇਰੀ ਸਿਰਫ ਦੋ ਤਿੰਨ ਘੰਟਿਆਂ ਦੀ ਹੈਗੀ, ਤੇ ਇਹਦੀ ਹੈ ਨਹੀਂ, ਇਹਦੀ ਛੁੱਟੀ ਹੈ ਕੱਲ੍ਹ ਦੀ। ਤੇ ਸਾਰੇ ਮੁੰਡੇ ਨਾਲੇ ਆਪਣੇ ਹੋਰ ਯਾਰ ਬੇਲੀ ਹੋਣਗੇ ਉੱਥੇ ਇਕੱਠੇ, ਤੇ ਚੱਲਦੇ ਹਾਂ ਫਿਰ ਕੱਲ੍ਹ ਨੂੰ ਹੱਥ ਨਾਲ ਬੀਚ ਤੇ। ਉਹ ਵਲੌਗ ਆਪਣਾ ਦੇਖਿਓ, ਤੇ ਕੱਲ੍ਹ ਨੂੰ ਉੱਥੇ ਵੀ ਪਾਰਟੀ ਕਰਾਂਗੇ, ਤੇ ਉੱਥੇ ਪਾਰਟੀ
ਇੰਜੋਏ ਕਰਾਂਗੇ ਪੂਰਾ।
ਇੰਜੋਏ ਕਰਾਂਗੇ, ਨਾਲੇ ਨਹਾਵਾਂਗੇ ਉੱਥੇ ਸਮੁੰਦਰ ਤੇ, ਨਾਲੇ ਦਿਖਾਵਾਂਗੇ ਤੁਹਾਨੂੰ ਸਾਰਾ ਕੁਛ। ਧੰਨਵਾਦ ਜੀ ਸਾਰਿਆਂ ਦਾ ਬਲੌਗ ਦੇਖਣ ਲਈ, ਤੇ ਆਪਣਾ ਚੈਨਲ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰੋ। ਠੀਕ ਹੈ ਜੀ।
ਹਾਂਜੀ, ਸਬਸਕ੍ਰਾਈਬ ਵੀ ਕਰ।
ਹਾਂ ਹਾਂਜੀ, ਹੁਣ ਚੱਲਦੇ ਹਾਂ ਰੂਮ 'ਚ। ਓਕੇ ਜੀ, ਧੰਨਵਾਦ ਜੀ ਸਾਰਿਆਂ ਦਾ ਬਲੌਗ ਦੇਖਣ ਲਈ, ਤੇ ਸੈਕਿੰਡ ਪਾਰਟ ਆਪਣਾ ਬਰਥਡੇ ਵਾਲਾ ਜ਼ਰੂਰ ਦੇਖਿਓ ਸਾਰੇ। ਉਹਦੇ 'ਚ ਆਪਣੇ ਸਾਰੇ ਯਾਰ ਮਿੱਤਰ ਹੋਣਗੇ ਉਰੇ, ਜਿੰਨੇ ਕੁ ਆਪਣੇ ਕੋਲ ਨੇ, ਜਿਹੜੇ ਦੂਰ ਨੇਗੇ ਉਹ ਚਲੋ ਕਾਲ ਕਰਾਂਗੇ ਇੱਕ ਵਾਰੀ, ਜਿੱਥੇ ਜਿੱਥੋਂ ਆਇਆ ਗਿਆ ਉਹ ਆਉਣਗੇ। ਹੂੰ ਚਾਰ ਤੇ ਆ ਗਈ, ਤਿੰਨ,
ਕੋਈ ਨਹੀਂ ਲੱਗਦਾ ਇੱਥੇ,
ਦੋ ਹੈ।
ਕੋਈ ਨਹੀਂ ਲੱਗਦਾ ਇੱਥੇ।
ਹੂੰ ਇਹ ਸਾਡੀ ਬਿਲਡਿੰਗ, ਇੱਥੇ ਆਪਾਂ ਰਹੀਦਾ।
ਆਏ
ਚਲੋ ਜੀ, ਹੁਣ ਲਿਫਟ ਦੇ ਅੰਦਰ ਦੱਬ ਦੇ ਬਾਰਾਂ ਕਰਤਾ ਬੰਦ ਗੇਟ। ਆਈਫੋਨ ਵੀ ਦਿਖਾ ਦਈਏ, ਉਂਗਲੀ ਮਾਰ ਕੇ।
ਗਰਮੀ ਉਹ ਪਛਤਾਉਂਦਾ ਹੁਣ ਉਹ।